ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦੇ ਨਾਲ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ, ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਆਪਣੇ ਮੁਖਾਰ ਬਿੰਦ ਤੋਂ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਜਿਹੜੇ ਦੋ ਸੌ ਸਤਾਸੀ ਬਚਨ ਉਚਾਰੇ ਸਨ, ਉਹਨਾਂ ਦੀ ਸਾਂਝ ਆਪ ਜੀ ਦੇ ਨਾਲ ਪਾਉਣ ਲੱਗਾ ਹਾਂ। ਸਾਧ ਸੰਗਤ ਜੀ, ਇਹ ਦੋ ਸੌ ਸਤਾਸੀ ਬਚਨਾਂ ਦੀ ਇੱਕ ਦਿਨ ਵਿੱਚ ਤੇ ਸਾਂਝ ਨਹੀਂ ਪਾਈ ਜਾ ਸਕਦੀ, ਕਿਉਂਕਿ ਇਹ ਬਚਨ ਬੜੇ ਕੀਮਤੀ ਹਨ ਤੇ ਜਿਹੜਾ ਇਹਨਾਂ ਬਚਨਾਂ ਤੇ ਅਮਲ ਕਰੇਗਾ ਉਹਦਾ ਆਹ ਲੋਕ ਤੇ ਸੁਖੀਆ ਹੋਣਾ ਹੀ ਹੈ, ਉਹਨੇ ਇਸ ਲੋਕ ਵਿੱਚ ਤੇ ਸੁੱਖ ਪਾਉਣਾ ਹੀ ਹੈ। ਤੇ ਉਹਦਾ ਆਉਣ ਵਾਲਾ ਜਿਹੜਾ ਸਮਾਂ ਹੈ, ਜਿਹੜਾ ਪਰਲੋਕ ਹੈ, ਉੱਥੇ ਵੀ ਉਸ ਨੂੰ ਆਦਰ ਮਾਣ ਮਿਲੇਗਾ, ਉਸ ਨੂੰ ਸਤਿਕਾਰ ਮਿਲੇਗਾ। ਆਓ ਆਪ ਜੀ ਦੇ ਨਾਲ ਬਾਬਾ ਨੰਦ ਸਿੰਘ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ ਦੋ ਸੌ ਸਤਾਸੀ ਬਚਨਾਂ ਦੇ ਵਿੱਚੋਂ ਪਹਿਲੇ ਬਚਨ ਦੀ ਸਾਂਝ ਪਾਈਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਪਿਆਰੀ ਸਾਧ ਸੰਗਤ, ਆਪ ਜੀ ਨੇ ਸਰਵਣ ਕੀਤਾ ਮੂਲ ਮੰਤਰ ਦਾ ਪਾਠ ਤੇ ਬਾਬਾ ਨੰਦ ਸਿੰਘ ਜੀ ਦਾ ਪਹਿਲਾ ਬਚਨ ਹੈ ਕਿ ਜਿਹੜਾ ਗੁਰਸਿੱਖ ਹੈ, ਛੇ ਮਾਲਾ ਇੱਕ ਸੌ ਅੱਠ ਮਣਕੇ ਦੀਆਂ, ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਹਰ ਰੋਜ਼ ਛੇ ਮਾਲਾ ਇੱਕ ਸੌ ਅੱਠ ਮਣਕੇ ਦੀਆਂ ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਹਰ ਰੋਜ਼ ਮੂਲ ਮੰਤਰ ਦੇ ਇੰਨੇ ਪਾਠ ਕਰੇ। ਭਾਵ ਕਿ ਛੇ ਸੌ ਅਠਤਾਲੀ, ਛੇ ਮਾਲਾ ਇੱਕ ਸੌ ਅੱਠ, ਅੱਠ ਛੇ ਅਠਤਾਲੀ ਤੇ ਛੇ, ਛੇ ਸੌ ਅਠਤਾਲੀ, ਹਰ ਰੋਜ਼ ਇਤਨਾ ਪਾਠ ਕਰਨ ਨਾਲ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਇੱਕ ਦਿਨ ਤੇ ਬਾਬਾ ਜੀ ਐਡੇ ਮਿਹਰਾਂ ਦੇ ਘਰ ਵਿੱਚ ਆ ਗਏ ਤੇ ਬਾਂਹ ਉੱਚੀ ਕਰਕੇ ਕਹਿਣ ਲੱਗੇ ਵੀ ਜੋ ਸਤ ਸੰਗੀ ਛੇ ਮਾਲਾ ਮੂਲ ਮੰਤਰ ਦੀਆਂ ਹਰ ਰੋਜ਼ ਫੇਰੇਗਾ, ਉਸ ਦਾ ਮੇਰਾ ਗੁਰੂ ਨਾਨਕ ਜਾਮਨ ਹੈ, ਉਹ ਜਮਰਾਜ ਦੇ ਨਹੀਂ ਜਾਵੇਗਾ, ਉਹਨੂੰ ਸਿੱਧਾ ਨਿਰੰਕਾਰ ਦੇ ਕੋਲ ਜਾਵੇਗਾ, ਉਹਨੂੰ ਜਮਰਾਜ ਦੇ ਨਹੀਂ ਜਾਣਾ ਪਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਜਿਵੇਂ ਬਾਬਾ ਨੰਦ ਸਿੰਘ ਜੀ ਨੇ ਆਪਣੇ ਮੁਖਾਰਬਿੰਦ ਤੋਂ ਪਹਿਲਾ ਬਚਨ ਉਚਾਰਿਆ ਮੂਲ ਮੰਤਰ ਦਾ ਪਾਠ ਕਰਨ ਵਾਸਤੇ, ਇਸੇ ਤਰ੍ਹਾਂ ਹੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰ ਵਾਲੇ ਮਹਾਂਪੁਰਖਾਂ ਨੇ ਆਪਣਾ ਜਿਹੜਾ ਦੂਜਾ ਪਾਵਨ ਬਚਨ ਹੈ, ਇਹ ਇਹਦੇ ਵਿੱਚ ਕਿਹਾ ਕਿ ਜੋ ਮੂਲ ਮੰਤਰ ਦਾ ਪਾਠ ਨਹੀਂ ਕਰ ਸਕਦਾ, ਜੇ ਕੋਈ ਕਹੇ ਕਿ ਮੈਂ ਮੂਲ ਮੰਤਰ ਦਾ ਪਾਠ ਨਹੀਂ ਕਰ ਸਕਦਾ, ਮੈਂ ਅਨਪੜ੍ਹ ਵਾਂ, ਮੈਨੂੰ ਨਹੀਂ ਆਉਂਦਾ, ਤਾਂ ਬਾਬਾ ਜੀ ਕਹਿਣ ਲੱਗੇ ਕਿ ਅੱਸੀ ਮਾਲਾ ਇੱਕ ਸੌ ਅੱਠ ਮਣਕੇ ਦੀਆਂ ਗੁਰ ਮੰਤਰ ਵਾਹਿਗੁਰੂ ਸ਼ਬਦ ਦੀਆਂ ਹਰ ਰੋਜ਼ ਫੇਰੇ ਤਾਂ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਫਲ ਮਿਲੇਗਾ। ਜੇਕਰ ਮੂਲ ਮੰਤਰ ਦਾ ਪਾਠ ਨਹੀਂ ਕਰ ਸਕਦੇ ਤੇ ਗੁਰ ਮੰਤਰ ਜਿਹੜਾ ਵਾਹਿਗੁਰੂ ਹੈ, ਇਹਦੀਆਂ ਅੱਸੀ ਮਾਲਾ ਰੋਜ਼ਾਨਾ ਇੱਕ ਸੌ ਅੱਠ ਮਣਕੇ ਵਾਲੀਆਂ ਵਾਹਿਗੁਰੂ ਸ਼ਬਦ ਦਾ ਜਾਪ ਕਰਨ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਜੋ ਮਹੱਤਵ ਮਿਲਦਾ ਹੈ ਨਾ, ਜੋ ਫਲ ਮਿਲਦਾ ਹੈ, ਉਹ ਫਲ ਪ੍ਰਾਪਤ ਹੋਵੇਗਾ। ਤੀਸਰਾ ਬਚਨ ਬਾਬਾ ਜੀ ਨੇ ਇਹ ਉਚਾਰਨ ਕੀਤਾ ਕਿ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਕਰਨ ਦੇ ਨਾਲ, ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਕਰਨ ਨਾਲ ਸਭ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ। ਤੀਸਰੇ ਬਚਨ ਵਿੱਚ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਭਾਈ ਮੂਲ ਮੰਤਰ ਤੇ ਗੁਰ ਮੰਤਰ ਦਾ ਜਾਪ, ਮੂਲ ਮੰਤਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੱਕ ਕਰਨਾ ਹੈ। ਇਹ ਹੋ ਗਿਆ ਮੂਲ ਮੰਤਰ। ਮੂਲ ਮੰਤਰ ਤੇ ਗੁਰ ਮੰਤਰ, ਗੁਰ ਮੰਤਰ ਹੋ ਗਿਆ ਵਾਹਿਗੁਰੂ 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 ਵਾਹਿਗੁਰੂ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਕਰਨ ਨਾਲ ਤੁਹਾਡੀ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਨਹੀਂ ਆਵੇਗੀ, ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਏਗਾ। ਤੇ ਬਾਬਾ ਜੀ ਨੇ ਇਹਦੇ ਨਾਲ ਹੀ ਨਾ ਚੌਥਾ ਬਚਨ ਕਹਿ ਦਿੱਤਾ, ਵਾਹਿਗੁਰੂ ਜਿਹੜਾ ਸ਼ਬਦ ਵਾਹਿਗੁਰੂ ਹੈ ਨਾ, ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਹੈ, ਦਰਗਾਹ ਨੂੰ ਜਾਣ ਦੀ ਟਿਕਟ ਹੈ। ਗੁਰੂ ਵਾਹਿਗੁਰੂ ਸ਼ਬਦ ਜੋ ਹੈ ਨਾ, ਨਿਰੰਕਾਰ ਦੀ ਦਰਗਾਹ ਵਿੱਚ ਪਹੁੰਚਣ ਵਾਸਤੇ ਰਾਹਦਾਰੀ ਹੈ, ਟਿਕਟ ਹੈ, ਪਰ ਇਸ ਨੂੰ ਕਰਮਾਂ ਵਾਲੇ ਹੀ ਪੱਲੇ ਬੰਨ੍ਹਦੇ ਨੇ। ਜਿਨ੍ਹਾਂ ਦੇ ਚੰਗੇ ਕਰਮ ਹੁੰਦੇ ਨਾ, ਉਹੀ ਵਾਹਿਗੁਰੂ ਦੀ ਟਿਕਟ ਕਟਾਉਂਦੇ ਨੇ, ਉਹੀ ਵਾਹਿਗੁਰੂ ਦਾ ਜਾਪ ਕਰਦੇ ਨੇ। ਤੇ ਸਤਸੰਗ ਪੰਜਵਾਂ ਬਚਨ ਬਾਬਾ ਜੀ ਨੇ ਇਹ ਕੀਤਾ ਕਿ ਨਿਤਨੇਮ ਕਦੇ ਨਾ ਖਜਾਓ। ਇਹ ਨਿਤਨੇਮ ਜਿਹੜਾ ਹੈ ਨਾ, ਨਿਤਨੇਮ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਜਾਪ ਕਰਨਾ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸੋਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ, ਫਿਰ ਸ਼ਾਮ ਨੂੰ ਰਹਿਰਾਸ ਸਾਹਿਬ, ਸੌਣ ਵੇਲੇ ਕੀਰਤਨ ਸੋਹਲਾ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਕਿ ਕਦੀ ਨਿਤਨੇਮ ਨੂੰ ਨਾ ਖਜਾਓ, ਨਿਤਨੇਮ ਕਦੀ ਨਾ ਛੱਡੋ, ਨਿਤਨੇਮ ਰੋਜ਼ਾਨਾ ਕਰੋ। ਇਹ ਵੀ ਦਰਗਾਹ ਦੀ ਟਿਕਟ ਹੈ, ਇਹ ਵੀ ਦਰਗਾਹ ਦੀ ਟਿਕਟ ਹੈ। ਤੇ ਗੁਰੂ ਸਵਾਰੀ ਸਾਧ ਸੰਗਤ ਜੀ, ਇਹ ਪੰਜਵਾਂ ਬਚਨ ਵੀ ਨਿਤਨੇਮ ਜਿਹੜਾ ਇਹਨੂੰ ਕਦੇ ਨਾ ਖਜਾਓ, ਇਹ ਦਰਗਾਹ ਦੀ ਇਹ ਵੀ ਟਿਕਟ ਹੈ। ਤੇ ਛੇਵਾਂ ਬਚਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖਾਂ ਨੇ ਇਹ ਕੀਤਾ ਕਿ ਮੂਲ ਮੰਤਰ ਦੁੱਧ ਹੈ। ਜਿਹੜਾ ਮੂਲ ਮੰਤਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਦੁੱਧ ਹੈ, ਇਸ ਦੀ ਕਮਾਈ ਕਰੋ, ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਸਮਝੋ। ਤੇ ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਸਮਝ ਕੇ ਨਾ ਇਸ ਦੁੱਧ ਤੋਂ ਜੋ ਮਰਜ਼ੀ ਪਦਾਰਥ ਬਣਾ ਲਓ। ਜਿਵੇਂ ਸੰਸਾਰ ਦੇ ਵਿੱਚ ਆਪਾਂ ਮੱਝਾਂ ਗਊਆਂ ਦਾ ਆਪਾਂ ਨੂੰ ਦੁੱਧ ਮਿਲਦਾ, ਬੱਕਰੀਆਂ, ਮੱਝਾਂ, ਗਊਆਂ, ਹੋਰ ਜਾਨਵਰਾਂ ਤੋਂ ਦੁੱਧ ਪ੍ਰਾਪਤ ਕਰਦੇ ਹਾਂ। ਉਹ ਦੁੱਧ ਤੋਂ ਅੱਗੇ ਜੋ ਮਰਜ਼ੀ ਆਪਾਂ ਬਣਾ ਸਕਦੇ ਹਾਂ, ਪਨੀਰ ਬਣਾ ਸਕਦੇ ਹਾਂ, ਖੋਇਆ ਬਣਾ ਸਕਦੇ ਹਾਂ, ਦਹੀਂ ਬਣਾ ਸਕਦੇ ਹਾਂ, ਮਤਲਬ ਜਿਹੜਾ ਮਰਜ਼ੀ ਪਦਾਰਥ ਬਣਾ ਲਓ। ਇਸੇ ਤਰ੍ਹਾਂ ਹੀ ਮੂਲ ਮੰਤਰ ਉਸ ਦੁੱਧ ਦੀ ਨਿਆਈ ਹੈ, ਜੇ ਇਸ ਦੀ ਕਮਾਈ ਕਰੀਏ ਗੁਰੂ ਨਾਨਕ ਸਾਹਿਬ ਨੂੰ ਹਾਜ਼ਰ ਸਮਝ ਕੇ, ਇਸ ਦੁੱਧ ਤੋਂ ਜੋ ਮਰਜ਼ੀ ਪਦਾਰਥ ਬਣਾ ਲਈਏ। ਤੇ ਸਤਵਾਂ ਬਚਨ ਬਾਬਾ ਨੰਦ ਸਿੰਘ ਜੀ ਨੇ ਕੀਤਾ। ਪਹਿਲੀ ਪੌੜੀ ਹੈ ਜਾਪ ਦੀ, ਪਹਿਲੀ ਪੌੜੀ ਹੈ ਜਾਪ ਦੀ, ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ।
ਜਪਜੀ ਸਾਹਿਬ, ਜਾਪ ਸਾਹਿਬ, ਜਪ ਜੀ, ਇਹਦੀ ਜਿਹੜੀ ਪਹਿਲੀ ਪੌੜੀ ਹੈ ਇਹ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਇਹ ਬਾਬਾ ਨੰਦ ਸਿੰਘ ਜੀ ਦਾ ਸੱਤਵਾਂ ਬਚਨ ਹੈ, ਜਿਸ ਵਿੱਚ ਬਾਬਾ ਜੀ ਇਹ ਸਪਸ਼ਟ ਕਰਦੇ ਹਨ ਕਿ ਪਹਿਲੀ ਪੌੜੀ ਹੈ ਜਾਪ ਦੀ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ, ਇਹ ਸਰਗੁਣ ਤੇ ਨਿਰਗੁਣ, ਇਹ ਸਰਗੁਣ ਤੇ ਨਿਰਗੁਣ ਦੋਨੇ ਸਰੂਪ ਹਨ। ਅਜਪਾ ਜਾਪ ਦੂਜੀ ਪੌੜੀ ਹੈ। ਜਦ ਸਾਹ ਅੰਦਰ ਜਾਵੇ ਵਾਹ ਕਹੋ, ਸਾਹ ਜਦ ਬਾਹਰ ਆਵੇ ਤਾਂ ਗੁਰੂ ਕਹੋ। ਅਜਪਾ ਜਾਪ ਦੀ ਜਿਹੜੀ ਦੂਜੀ ਪੌੜੀ ਹੈ ਨਾ, ਇਹ ਹੈ ਜਦੋਂ ਸਾਹ ਅੰਦਰ ਗਿਆ ਤੇ ਵਾਹ, ਤੇ ਜਦੋਂ ਸਾਹ ਬਾਹਰ ਆਇਆ ਤੇ ਗੁਰੂ ਕਹੋ। ਮਤਲਬ ਬਾਬਾ ਜੀ ਕਹਿੰਦੇ ਕਿ ਗੁਰਮੁਖ ਰੋਮ ਰੋਮ ਹਰ ਧਿਆਵੈ। ਅੱਠਵਾਂ ਬਚਨ ਬਾਬਾ ਜੀ ਨੇ ਕੀਤਾ, ਭਾਈ ਨਾਮ ਜਪੋ, ਨਾਮ ਜਪੋ, ਨਾਮ ਜਪੋ, ਨਾਮ ਜਪੋ। ਅੱਠਵੇਂ ਬਚਨ ਦੇ ਵਿੱਚ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਚਾਰ ਵਾਰਾਂ ਇਸ ਗੱਲ ਦੀ ਤਾਕੀਦ ਕਰਦੇ ਨੇ, ਭਾਈ ਨਾਮ ਜਪੋ, ਨਾਮ ਜਪੋ, ਨਾਮ ਜਪੋ, ਨਾਮ ਜਪੋ। ਨਾਮ ਕੀ ਹੈ, ਨਾਮ ਦਾ ਸਰੂਪ ਕੀ ਹੈ, ਬਾਬਾ ਜੀ ਇੱਥੇ ਸਪਸ਼ਟ ਕਰਦੇ। ਪਹਿਲੀ ਪੌੜੀ ਤੇ ਵਾਹਿਗੁਰੂ ਸ਼ਬਦ, ਪਹਿਲੀ ਪੌੜੀ ਬਾਰੇ ਦੱਸ ਦਿੱਤਾ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸੇ ਤਰ੍ਹਾਂ ਪਹਿਲੀ ਪੌੜੀ ਤੇ ਫਿਰ ਜਿਹੜਾ ਵਾਹਿਗੁਰੂ ਸ਼ਬਦ ਹੈ, ਜਿਹੜਾ ਵਾਹਿਗੁਰੂ ਸ਼ਬਦ ਹੈ, ਇਸੇ ਨੇ ਗੁਰੂ ਨਾਨਕ ਦਾ ਰੂਪ ਲੈ ਲੈਣਾ ਹੈ। ਇਸ ਲਈ ਬਾਬਾ ਜੀ ਕਹਿੰਦੇ ਭਾਈ ਨਾਮ ਜਪੋ, ਨਾਮ ਜਪੋ, ਨਾਮ ਜਪੋ, ਨਾਮ ਜਪੋ। ਹੁਣ ਨੌਵਾਂ ਬਚਨ ਬਾਬਾ ਜੀ ਨੇ ਕੀਤਾ ਕਿ ਜੇ ਨਿਤ ਜੋ ਨਿਤਨੇਮ ਨਹੀਂ ਕਰਦਾ। ਹੁਣ ਇੱਥੇ ਤਾੜਨਾ ਕਰਤੀ ਨੌਵੇਂ ਬਚਨ ਦੇ ਵਿੱਚ ਆਪਣੇ ਸਤਸੰਗੀਆਂ ਨੂੰ ਵੀ ਜੋ ਸਤਸੰਗੀ ਨਿਤਨੇਮ ਨਹੀਂ ਕਰਦਾ ਉਹ ਸਾਡਾ ਕੁਝ ਨਹੀਂ ਲੱਗਦਾ। ਤੇ ਦਸਵਾਂ ਬਚਨ ਨਾਲ ਹੀ ਇਹ ਕਰਦਾ ਕਿ ਵੀ ਸਾਡੀ ਸਾਂਝ ਨਾਮ ਜਪਣ ਵਾਲਿਆਂ ਨਾਲ ਹੈ, ਤੇ ਗਿਆਰ੍ਹਵਾਂ ਬਚਨ ਕਰਤਾ ਕਿ ਜੇ ਬਈ ਸਾਡੀ ਕੋਈ ਖੁਸ਼ੀ ਲੈਣੀ ਚਾਹੁੰਦਾ ਹੈ ਤਾਂ ਉਹ ਸਾਨੂੰ ਦੋ ਘੰਟੇ ਸਮਾਂ ਦਿਓ, ਨਿਤ ਨੇਮ ਕਰੋ। ਆਪ ਜੀ ਜਾਣਦੇ ਹੋ ਕਿ ਨਾਨਕਸਰ ਮਾਇਆ ਨਹੀਂ ਚੜ੍ਹਦੀ। ਬਾਬਾ ਨੰਦ ਸਿੰਘ ਜੀ ਨੇ ਹੁਕਮ ਲਾਇਆ ਕਿ ਸਾਨੂੰ ਮਾਇਆ ਦੀ ਲੋੜ ਨਹੀਂ, ਸਾਨੂੰ ਮਾਇਆ ਦੀ ਲੋੜ ਨਹੀਂ, ਸਾਨੂੰ ਤੁਹਾਡਾ ਦੋ ਘੰਟੇ ਦਾ ਸਮਾਂ ਚਾਹੀਦਾ ਜਿਹੜਾ ਗੁਰੂ ਦੇ ਲੇਖੇ ਲਾਉਣਾ ਹੈ, ਨਿਤਨੇਮ ਕਰਨਾ ਹੈ, ਨਾਮ ਜਪਣਾ ਹੈ, ਮੂਲ ਮੰਤਰ ਦਾ ਜਾਪ ਕਰਨਾ, ਗੁਰ ਮੰਤਰ ਦਾ ਜਾਪ ਕਰਨਾ। ਇਹ ਗਿਆਰਾਂ ਬਚਨ ਜੋ ਬਾਬਾ ਨੰਦ ਸਿੰਘ ਜੀ ਦੇ ਅੱਜ ਆਪ ਜੀ ਦੇ ਨਾਲ ਸਾਂਝੇ ਕੀਤੇ ਹਨ। ਇਸ ਤੋਂ ਅੱਗੇ ਬਾਰ੍ਹਵੇਂ ਬਚਨ ਤੋਂ ਆਪਾਂ ਫਿਰ ਜੇ ਸਤਿਗੁਰਾਂ ਨੇ ਕਿਰਪਾ ਕੀਤੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ, ਬਾਬਾ ਨੰਦ ਸਿੰਘ ਜੀ ਕਿਰਪਾ ਕਰਨ, ਮੇਰੇ ਮਹਾਨ ਤੋਂ ਮਹਾਨ, ਮੇਰੇ ਪਿਆਰੇ ਅਤਿ ਪਿਆਰੇ, ਕੁੱਲ ਦੁਨੀਆ ਦੇ ਪਿਆਰੇ, ਸਾਰਿਆਂ ਦੇ ਕਾਜ ਸਵਾਰਨ ਵਾਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ। ਤੇ ਕੱਲ੍ਹ ਆਪਾਂ ਇਸ ਤੋਂ ਅਗਲੇ ਬਚਨ ਬਾਰ੍ਹਵੇਂ ਬਚਨ ਤੋਂ ਆਪਾਂ ਫਿਰ ਆਪ ਜੀ ਦੇ ਨਾਲ ਸ਼ੁਰੂ ਕਰਕੇ ਸਾਂਝ ਪਾਵਾਂਗੇ, ਜਿੰਨੀ ਕੁ ਸਤਿਗੁਰੂ ਕਿਰਪਾ ਕਰਕੇ ਸਾਂਝ ਪਾ ਸਕਣਗੇ। ਹੁਣ ਜੇ ਗਿਆਰਾਂ ਬਚਨ ਸਾਂਝੇ ਕਰਦਿਆਂ ਹੋਇਆਂ ਦਾਸਰੇ ਕੋਲ ਕੋਈ ਭੁੱਲ ਹੋ ਗਈ ਹੋਵੇ, ਕੋਈ ਗਲਤੀ ਹੋ ਗਈ ਹੋਵੇ, ਤੇ ਦਾਸਰੇ ਨੂੰ ਭੁੱਲਣਹਾਰ ਸਮਝ ਕੇ ਮਾਫ ਕਰ ਦੇਣਾ। ਤੇ ਸਾਧ ਸੰਗਤ ਜੀ, ਇਹ ਬੇਨਤੀ ਜ਼ਰੂਰ ਹੈ ਕਿ ਬਾਬਾ ਜੀ ਦੇ ਜਿਹੜੇ ਦੋ ਸੌ ਸਤਾਸੀ ਬਚਨ ਹਨ ਬਾਬਾ ਨੰਦ ਸਿੰਘ ਜੀ ਦੇ, ਇਹ ਸਾਡੇ ਬੜੇ ਕੰਮ ਆਉਣ ਵਾਲੇ ਹਨ। ਇਹਨਾਂ ਨੂੰ ਜ਼ਰੂਰ ਸਰਵਣ ਕਰੋ ਜੀ। ਤੇ ਇਹਨਾਂ ਨੂੰ ਸਰਵਣ ਕਰਨ ਵਾਸਤੇ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰੋ, ਆਪ ਸਰਵਣ ਕਰਕੇ ਇਹਨਾਂ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਅਗਾਂਹ ਵੀ ਕਿਸੇ ਤੱਕ ਪਹੁੰਚ ਸਕਣ। ਹੁਣ ਸਾਧ ਸੰਗਤ ਜੀ, ਇੱਥੇ ਹੀ ਦਾਸ ਖਿਮਾ ਦਾ ਜਾਚਕ ਹੈ, ਭੁੱਲਾਂ ਚੁੱਕਾਂ ਦੀ ਮਾਫੀ ਮੰਗਦੇ ਹੋਏ ਦਾਸ ਇੱਥੇ ਹੀ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।